ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਸਮਾਜ ਸੇਵੀ ਮੰਜੂ ਜਿੰਦਲ ਅਤੇ ਡਿਸਟ੍ਰਿਕਟ ਕੋਆਰਡੀਨੇਟਰ ਜਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਮਾਨਸਾ ਦੇ ਸ਼ਹਿਰੀ ਪ੍ਰਧਾਨ ਅਗਰਵਾਲ ਸਭਾ ਮਾਨਸਾ ਜੀ ਨੇ ਆਪਣੀ ਬੇਟੀ ਪ੍ਰਿਯੰਕਾ ਦੇ ਜਨਮ ਦਿਨ ਤੇ ਹਰ ਵਾਰ ਦੀ ਤਰ੍ਹਾਂ ਇਸ ਸਾਲ ਵੀ ਨਵਜੰਮੀ ਧੀ ਨਾਲ ਸਰਕਾਰੀ ਹਸਪਤਾਲ ਜਾ ਕੇ ਜਨਮ ਦਿਨ ਮਨਾਇਆ, ਕਿਉਂਕਿ ਦੇਖਦੇ ਹਾਂ ਅਸੀਂ ਤਕਰੀਬਨ ਜਦੋਂ ਕਿਸੇ ਬੱਚੇ ਦਾ ਜਾਂ ਕਿਸੇ ਦਾ ਪਰਿਵਾਰ ਦੇ ਵਿੱਚ ਜਨਮ ਦਿਨ ਆਉਂਦਾ, ਲੋਕ ਵੱਡੇ ਵੱਡੇ ਹੋਟਲਾਂ 'ਚ ਜਾਂਦੇ ਹਨ, ਬੜੇ ਬੜੇ ਫੰਕਸ਼ਨ ਕਰਦੇ ਹਨ, ਪਰ ਇਹ ਬਹੁਤ ਵਧੀਆ ਨੇਕ ਉਪਰਾਲਾ ਕੀਤਾ ਗਿਆ ਹੈ ਜੋ ਨਵਜੰਮੀਆਂ ਧੀਆਂ ਨੂੰ ਉਹਨਾਂ ਨੂੰ ਮੁਬਾਰਕਬਾਦ ਜਨਮ ਦਿਨ ਦੇ ਮੌਕੇ 'ਤੇ ਦਿੱਤੀਆਂ ਜਾ ਰਹੀਆਂ ਹਨ, ਜੋ ਕਿ ਆਪਣੇ ਆਪ ਇੱਕ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਜਦੋਂ ਬੱਚਿਆਂ ਦੇ ਇਸ ਤਰ੍ਹਾਂ ਦੇ ਕੰਮ ਸੰਸਕਾਰ ਪਰਿਵਾਰਾਂ ਵਿੱਚ ਮਿਲਦੇ ਹਨ ਤਾਂ ਬਹੁਤ ਵਧੀਆ ਯੋਗਦਾਨ ਉਪਰਾਲਾ ਨਜ਼ਰ ਆਉਂਦਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਸਪਤਾਲਾਂ ਵਿੱਚ ਜਾ ਕੇ ਨਵਜੰਮੀਆਂ ਧੀਆਂ ਅਤੇ ਬੱਚਿਆਂ ਨੂੰ ਦਿੱਤੇ ਜਾ ਰਹੇ ਹਨ ਉਹਨਾਂ ਵੱਲੋਂ ਗਿਫਟ ਵਗੈਰਾ ਜੋ ਜਨਮ ਦਿਨ ਦੇ ਮੌਕੇ ਕਾਬਿਲੇ ਤਾਰੀਫ ਗੱਲ ਹੈ, ਕਿਉਂਕਿ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਜਨਮ ਦਿਨ ਦੇ ਮੌਕੇ 'ਤੇ ਲੋਕ ਬੜੇ ਬੜੇ ਪ੍ਰੋਗਰਾਮਾਂ ਦਾ ਆਯੋਜਨ ਕਰਦੇ ਹਨ, ਪਰ ਇਹੋ ਜਿਹਾ ਸ਼ਲਾਘਾਯੋਗ ਉਪਰਾਲਾ ਕਰਨਾ ਸਭ ਤੋਂ ਬੜੀ ਹੀ ਸ਼ਲਾਘਾ ਵਾਲੀਆਂ ਗੱਲਾਂ ਹਨ, ਕਿਉਂਕਿ ਇਹ ਸੰਸਕਾਰ ਪਰਿਵਾਰਾਂ ਦੇ ਪਿੱਛੋਂ ਮਿਲਦੇ ਹਨ, ਕਿਉਂਕਿ ਇਹੋ ਜਿਹੇ ਉਪਰਾਲੇ ਕਰਨਾ ਇੱਕ ਆਪਣੇ ਆਪ 'ਚ ਬਹੁਤ ਵੱਡੀਆਂ ਗੱਲਾਂ ਹਨ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਵਜੰਮੀਆਂ ਧੀਆਂ ਨੂੰ ਇਹ ਦਿੱਤੇ ਜਾ ਰਹੇ ਹਨ, ਜਿੱਥੇ ਕਿ ਇੱਕ ਆਪਣੇ ਆਪ ਵਿੱਚ ਬਹੁਤ ਵਧੀਆ ਨੇਕ ਗੱਲਾਂ ਹਨ। ਅਤੇ ਇਸ ਮੌਕੇ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ ਵੀ ਹਸਪਤਾਲ ਮਾਨਸਾ ਦੇ ਵਿੱਚ ਕਿਵੇਂ ਉਹਨਾਂ ਵੱਲੋਂ ਨਵਜੰਮੀ ਧੀਆਂ ਨੂੰ ਮੌਕੇ 'ਤੇ ਜਿੱਥੇ ਜਨਮ ਦਿਨ ਮਨਾਉਣਾ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ। ਅਸੀਂ ਦੇਖਦੇ ਹਾਂ ਕਿ ਜਨਮ ਦਿਨ ਦੇ ਮੌਕੇ 'ਤੇ ਕਈ ਵੱਖ ਵੱਖ ਲੋਕ ਲੰਗਰ ਲਗਾਉਂਦੇ ਹਨ ਜਾਂ ਗਊਸ਼ਾਲਾਵਾਂ ਜਾਂ ਹੋਰ ਕਈ ਧਾਰਮਿਕ ਸਥਾਨਾਂ 'ਤੇ ਜਾਂਦੇ ਹਨ, ਪਰ ਇਹਨਾਂ ਵੱਲੋਂ ਇੱਕ ਹੋਰ ਅਨੇਕਲਾ ਉਪਰਾਲਾ ਕਰਦੇ ਹੋਏ ਜਿੱਥੇ ਨਵਜੰਮੀਆਂ ਧੀਆਂ ਨੂੰ ਇੱਕ ਜਨਮ ਦਿਨ ਮਨਾਉਂਦੇ ਨਜ਼ਰ ਆ ਰਹੇ ਹਨ। ਕਿਵੇਂ ਦੇਖ ਸਕਦੇ ਹੋ ਲੋਕਾਂ ਦੇ ਵਿੱਚ ਕਿੰਨੀ ਖੁਸ਼ੀ ਅਤੇ ਉਤਸ਼ਾਹ ਮਿਲਦਾ ਹੈ, ਜੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਧੀਆ ਉਪਰਾਲਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਤੇ ਤੁਸੀਂ ਇਸ ਚੀਜ਼ ਦੀ ਥੋੜ੍ਹੀ ਗੌਰ ਰੱਖ ਲਿਆ ਕਰੋ। ਕਈ ਵਾਰੀ ਹਨਾ ਕੋਈ ਕੱਪੜੇ ਨੂੰ ਬੈਠਾ ਹੁੰਦਾ ਅਗਲਾ, ਤਾਂ ਸਾਨੂੰ ਫੋਨ ਕਰਤਾ ਵੀ ਦੀਦੀ ਕੋਈ ਚੱਦਰ, ਕੋਈ ਸਿਰਹਾਣਾ, ਕੋਈ ਚੀਜ਼ ਦੇ ਦਿਓ ਵੀ ਇਹ ਜਮੀ ਆਏ ਆ। ਇੱਕ ਕੇਸ ਸੀਗਾ ਜੀ ਉੱਥੇ ਨੀਚੇ ਵਾਰਡ 'ਚ, ਉਹ ਵਿਚਾਰੀ ਭੁੰਜੇ ਸਿੰਗਲ ਚਾਦਰ ਤੇ ਪਈ ਸੀ। ਮੈਂ ਮੌਕੇ ਤੇ ਇੱਥੋਂ ਕੇਸ ਲਗਾ ਕੇ ਦਿੱਤਾ ਅਗਲੇ ਨੂੰ, ਤੇ ਵੀ ਮੈਨੂੰ ਮਾੜਾ ਜਿਹਾ ਤੁਸੀਂ ਯਾਦ ਕਰਾ ਦਿਆ ਕਰੋ ਹਨਾ, ਨਾਲ ਦੀ ਨਾਲ ਸਾਡੀ ਟੀਮ ਦਾ ਕੋਈ ਮੈਂਬਰ ਆ ਇੱਕ ਪਹੁੰਚ ਕੇ ਤੁਹਾਨੂੰ ਉਹ ਚੀਜ਼ ਪ੍ਰੋਵਾਈਡ ਕਰਵਾ ਦੇ। ਠੀਕ ਹੈ ਵੀ? ਹਾਂ ਹਾਂ ਆ ਜਾਓ। ਠੀਕ ਹੈ ਜੀ। ਸਾਰਿਆਂ ਨੂੰ ਪਹਿਲਾਂ ਤਾਂ ਜੀ ਨਮਸਕਾਰ। ਅੱਜ ਨਾ ਜੀ ਮੇਰੀ ਬੇਟੀ ਪ੍ਰਿਯੰਕਾ ਜਿੰਦਲ ਦਾ ਜਨਮ ਦਿਨ ਹੈ ਜੀ। ਇਹ ਜਨਮ ਦਿਨ ਅਸੀਂ ਹਰ ਸਾਲ ਨਵ ਜੰਮੀਆਂ ਬੱਚੀਆਂ ਨਾਲ ਜੱਚਾ ਬੱਚਾ ਹਸਪੀਟਲ ਦੇ ਵਿੱਚ ਮਨਾਉਂਦੇ ਹਾਂ ਕਿ ਪਿਛਲੇ ਸਾਲ ਅਸੀਂ ਨਹੀਂ ਆਏ ਕਿਉਂਕਿ ਮੈਨੂੰ ਕੁਝ ਉਹਦੀ ਪਰਸਨਲ ਆਪਦੀ ਪ੍ਰੋਬਲਮ ਸੀ। ਅਸੀਂ ਦੋ ਹਜ਼ਾਰ ਫਿਰ ਤੋਂ ਇੱਕ ਵਾਰ ਇਹ ਰੂਟੀਨ ਸ਼ੁਰੂ ਕਰਤਾ ਜੀ, ਹਰ ਸਾਲ ਬੇਟੀ ਦਾ ਜਨਮ ਦਿਨ ਉਰੇ ਆ ਕੇ ਮਨਾਉਂਦੇ ਹਾਂ ਅਸੀਂ। ਅਤੇ ਅਸੀਂ ਬੱਚੀ ਤੋਂ ਵੀ ਇਹੀ ਆਸ ਕਰਦੇ ਹਾਂ ਵੀ ਇਹੀ ਸੇਵਾ ਨੂੰ ਉਹ ਸਾਰੀ ਜ਼ਿੰਦਗੀ ਅੱਗੇ ਲੈ ਕੇ ਜਾਊਗੀ, ਵੀ ਜਦੋਂ ਵੀ ਆਪਣਾ ਜਨਮ ਦਿਨ ਸੈਲੀਬ੍ਰੇਟ ਕਰਨਾ ਹੈ ਫਜ਼ੂਲ ਖਰਚੀ ਤੋਂ ਬਿਨਾਂ ਇਹਨਾਂ ਛੋਟੀਆਂ ਬੱਚੀਆਂ ਨੂੰ ਜਿੱਥੇ ਮੋਟੀਵੇਸ਼ਨ ਮਿਲਦੀ ਹੈ ਵੀ ਹਾਂ ਧੀਆਂ ਬਹੁਤ ਕੁਝ ਕਰ ਸਕਦੀਆਂ ਨੇ। ਇਹੀ ਆਸ ਲੈ ਕੇ ਅਸੀਂ ਉਸੇ ਤਰ੍ਹਾਂ ਆਸ ਕਰਦੀ ਵੀ ਮੇਰੀ ਬੇਟੀ ਵੀ ਇਸ ਜੰਗ ਨੂੰ ਜਾਰੀ ਰੱਖੂਗੀ ਅਤੇ ਪੂਰੇ ਕਲੱਬ ਦੇ, ਜ਼ਿਲ੍ਹਾ ਰੂਰਲ ਯੂਥ ਕਲੱਬ ਦੇ ਮੈਂਬਰਾਂ ਤੋਂ ਵੀ ਅਸੀਂ ਇਹੀ ਆਸ ਕਰਦੇ ਹਾਂ ਵੀ ਜਦੋਂ ਵੀ ਤੁਹਾਡਾ ਕੋਈ ਬਰਥਡੇ ਆਉਂਦਾ ਤਾਂ ਤੁਸੀਂ ਗਰੀਬ ਬੱਚਿਆਂ ਨਾਲ, ਸਲੱਮ ਏਰੀਆ ਦੇ ਨਾਲ ਜਾਂ ਜ਼ਰੂਰਤਮੰਦ ਦੇ ਘਰੇ ਕੋਈ ਨਾ ਕੋਈ ਚੀਜ਼ ਜ਼ਰੂਰ ਪਹੁੰਚਦੀ ਕਰਿਆ ਕਰੋ। ਅਤੇ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦੀ ਹਾਂ ਸਾਡੇ ਪ੍ਰਧਾਨ ਰਜਿੰਦਰ ਵਰਮਾ ਜੀ ਅਤੇ ਡਾਕਟਰ ਜਨਕ ਰਾਜ ਜੀ, ਜਿਨ੍ਹਾਂ ਨੇ ਅੱਜ ਇਸ ਨੇਕ ਉਪਰਾਲੇ ਵਿੱਚ ਸਾਡਾ ਪੂਰਾ ਸਹਿਯੋਗ ਦਿੱਤਾ, ਸਾਥ ਦਿੱਤਾ, ਸਾਡੇ ਨਾਲ ਰਹੇ ਇਸ ਕੰਮ ਵਿੱਚ। ਅੱਗੇ ਵੀ ਆਸ ਕਰਦੇ ਹਾਂ ਵੀ ਉਹ ਸਾਡੇ ਨਾਲ ਪਹਿਲ ਦੇ ਆਧਾਰ ਤੇ ਉਹ ਨਾਲ ਰਿਹਾ ਕਰਾਂਗੇ। ਧੰਨਵਾਦ ਜੀ।